ਜਦੋਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਨਕਦੇਵ ਜੀ ਮਣੀ ਕਰਨ ਦੀ ਯਾਤਰਾ ਤੋਂ ਕੀਰਤਬ ਸਾਹਿਬ ਆਏ ਉਹ ਫਿਰ ਬਾਬਾ ਬੁੱਢਾ ਸਾਹਿਬ ਜੀ ਕੋਲ ਆਏ ਪਿਛਲੇ ਸਥਾਨ ਤੇ ਬਾਬਾ ਕੇ ਦਿੱਤਾ ਜਿੱਥੇ ਹੁਣ ਮਹਾਰਾਜ ਦੀ ਬੀੜ ਸਾਹਿਬ ਰੱਖੀ ਹੈ ਉੱਥੇ ਉਸਤਾਨ ਤੇ ਆਏ ਸਾਈਂ ਜੀ ਅੱਗੇ ਬੇਨਤੀ ਕੀਤੀ ਸਾਈਂ ਜੀ ਆਪਣੀ ਸਮਾਦੀ ਖੋਲੋ ਅਸੀਂ ਆਪਦੇ ਦਰਸ਼ਨਾਂ ਨੂੰ ਆਏ ਆ ਸਾਈਂ ਜੀ ਦੀ ਇੰਨੀ ਆਜੂਤੀ ਜਿਹੜੇ ਅਪਰਵਿਟਿਆਂ ਦੇ ਬਾਅਦ ਤੇ ਜ਼ਮੀਨ ਨਾਲ ਲੱਗਦੇ ਤੇ ਜਦੋਂ ਸਾਈਂ ਜੀ ਨੇ ਆਪਣੇ ਪ੍ਰਿਵਟਿਆਂ ਦੇ ਬਾਅਦ ਚੱਕੇ ਦੇਖਿਆ ਮਹਾਰਾਜ ਦੇ ਦਰਸ਼ਨ ਕੀਤੇ ਸਾਈਂ ਜੀ ਬਹੁਤ ਖੁਸ਼ ਹੋਏ ਫਿਰ ਸਾਈਂ ਜੀ ਨੇ ਇਹਨਾਂ ਤਿੰਨਾਂ ਬੱਕਰੀਆਂ ਦਾ ਦੁੱਧ ਚੋ ਕੇ ਮਹਾਰਾਜ ਨੂੰ ਪੇਟ ਕਰਤਾ ਗੁਰੂ ਨਾਨਕ ਦੇਵ ਜੀ ਨੂੰ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਸਾਈਂ ਜੀ ਤੁਹਾਡਾ ਦੁੱਧ ਹੁਣ ਪਰਵਾਨ ਹੈ ਅਸੀਂ ਇਹ ਹੁਣ ਨਹੀਂ ਛਕਣਾ ਇਹ ਅਮਾਨਤ ਤੁਸੀਂ ਆਪਣੇ ਕੋਲ ਰੱਖ ਲਓ ਅਸੀਂ ਇਹ ਦੁੱਧ ਛੇਵੇਂ ਜਾਮੇ ਵਿੱਚ ਛਕਾਂਗੇ ਤੇ ਬਾਬਾ ਗੁਰਦਿੱਤਾ ਜੀ ਬਚਨ ਕਰਦੇ ਸਾਈਂ ਜੀ ਜੋ ਵਾਰ ਮੈਨੂੰ ਸੋ ਵਾਰ ਤੋਨੂੰ ਮੈਂ ਜਾਤ ਰਹੀ ਉਹਦੀ ਸਫਲ ਕਰੂੰਗਾ ਜਿਹੜਾ ਤੁਹਾਡੇ ਦਰਬਾਰ ਤੇ ਆਊਗਾ ਜਿਹੜਾ ਤੁਹਾਡੇ ਨਹੀਂ ਆਊਗਾ ਖਾਲੀ ਦਾ ਖਾਲੀ ਰਹੂੰਗਾ ਪਿਛਲੇ ਸਤਾਂ ਤੇ ਬਾਬਾ ਗੁਰਦਿੱਤਾ ਜੀ 25 ਸਾਲ ਦੀ ਉਮਰ ਭੋਗਦੇ ਉਸੇ ਸਤਾਂ ਤੇ ਜੋਤੀ ਜੋਤ ਸਮਾਗੇ ਸਾਈਂ ਜੀ ਨੇ ਇਸ ਜਗ੍ਹਾ ਤੇ ਸਿਰਫ 13 ਦਿਨ ਦਾ ਨਾਮ ਜਪਿਆ ਅੰਤਿਮ ਸਮੇ 802 ਸਾਲ 13 ਦਿਨ ਦੀ ਉਮਰ ਪੂਗਦੇ ਹੋਏ ਸਾਈਂ ਜੀ ਇਸੇ ਸਥਾਨ ਤੇ ਜੋਤੀ ਜੋ ਸਮਾਗੇ ਇਹਨਾਂ ਦੀ ਸਮਾਦ 6ਵੇਂ ਪਾਸ਼ੇਨ ਆਪਣੇ ਹੱਤੀ ਤਿਆਰ ਕੀਤੀ ਜੋ ਮੁਸਲਮਾਨ ਰੀਤ ਹੁੰਦੀ ਹੈ ਇਹ ਉਹ ਦਰਗਾਹ ਹੈ ਜਿੱਥੇ ਸਤਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਹੁੰਦਾ ਤੇ ਜ਼ਿਆਦਾਤਰ ਇਥੇ ਸਿੱਖ ਧਰਮ ਦੇ ਲੋਕ ਆ ਕੇ ਨਤਮਸਤਕ ਹੁੰਦੇ ਨੇ ਕਿਉਂਕਿ ਇਥੋਂ ਦਾ ਇਤਿਹਾਸ ਜਿਹੜਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ 6ਵੇਂ ਗੁਰੂ ਤਨ ਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਦੇ ਨਾਲ ਜੁੜਿਆ ਹੋਇਆ ਇਤਿਹਾਸ ਹੈ ਤੁਸੀਂ ਵੀ ਆਓ ਉਸ ਪਾਵਨ ਪਵਿੱਤਰ ਜਗ੍ਹਾ ਦੇ ਦਰਸ਼ਨ ਜ਼ਰੂਰ ਕਰੋ ਇਸ ਦਰਗਾਹ ਤੋਂ ਸਾਈਂ ਅਕਬਰ ਸ਼ਾਹ ਮੇਰ ਨਾਲ ਮੌਜੂਦ ਨੇ ਬੱਬਾ ਜੀ ਗੱਲਬਾਤ ਉਹਨਾਂ ਨਾਲ ਕਰਨਗੇ ਬੱਬਾ ਜੀ ਕੀ ਇਤਿਹਾਸ ਹੈਗਾ ਇਸ ਸਥਾਨ ਦਾ ਜੋ ਪਾਵਨ ਪਵਿੱਤਰ ਧਰਤੀ ਹੈ ਇਤਿਹਾਸ ਬਾਰੇ ਜ਼ਰੂਰ ਚੰਨਣਾ ਪਊ ਠੀਕ ਭਾਈ ਗੋਜੀ ਦਾ ਖਾਲਸਾ ਭਾਈ ਗੋਜੀ ਫਾਤੇ ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸਾਹਿਬ ਜੀ ਦੀ ਹੈ ਇਹ ਛੋਟੀ ਉਮਰ ਚਾਏ ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ ਉਸ ਜਗ੍ਹਾ ਤੇ ਬੈਠ ਕੇ ਇਨਨੇ 775 ਸਾਲ ਅੱਲਾਹ ਤਾਲਾ ਦੀ ਬੰਦਗੀ ਕੀਤੀ ਅੱਲਾਹ ਤਾਲਾ ਦੀ ਬੰਦਗੀ ਕਰਦਿਆਂ ਕਰਦਿਆਂ ਇਹਨਾਂ ਨੂੰ ਪੰਜ ਚੀਜ਼ਾਂ ਗੋਡ ਗਿਫਟ ਹੋਈਆਂ ਤਿੰਨ ਬੱਕਰੀਆਂ ਇੱਕ ਸ਼ੇਰ ਇੱਕ ਕੁੱਤਾ ਸ਼ੇਰ ਤੇ ਕੁੱਤਾ ਬੱਕਰੀਆਂ ਦੀ ਰਾਖੀ ਵਾਸਤੇ ਸੀ ਇਹ ਸ਼ੇਰ ਤੇ ਕੁੱਤਾ ਇਹਨਾਂ ਬੱਕਰੀਆਂ ਨੂੰ ਇਹਨਾਂ ਜੰਗਲਾਂ ਵਿੱਚ ਚਾਰ ਕੇ ਲਿਆਉਂਦੇ ਸੀ ਸਾਈਂ ਜੀ ਤਾਂ ਆਪ ਸਮਾਧੀ ਲਾ ਕੇ ਅੱਲਾਹ ਤਾਲਾ ਦੀ ਬੰਦਗੀ ਵਿੱਚ ਬੈਠ ਜਾਂਦੇ ਤੇ ਫਿਰ ਸ਼ੇਰ ਤੇ ਕੁੱਤਾ ਇਹਨਾਂ ਬੱਕਰੀਆਂ ਨੂੰ ਇਹਨਾਂ ਜੰਗਲਾਂ ਵਿੱਚ ਚਾਰ ਕੇ ਲਿਆਉਂਦੇ ਸੀ ਸਾਈਂ ਜੀ ਇਹਨਾਂ ਤਿੰਨਾਂ ਬੱਕਰੀਆਂ ਦਾ ਦੁੱਧ ਪੀ ਕੇ ਅੱਲਾਹ ਤਾਲਾ ਦੀ ਬੰਦਗੀ ਕਰਦੇ ਸੀ ਜਦੋਂ ਪਹਿਲੇ ਪਾਸ਼ਾ ਸ੍ਰੀ ਗੁਰੂ ਨਾਨਕ ਦੇਵ ਜੀ ਮਣੀ ਕਰਨ ਦੀ ਯਾਤਰਾ ਤੋਂ ਕੀਰਤਬ ਸਾਹਿਬ ਆਏ ਉਹ ਫਿਰ ਬਾਬਾ ਬੁੱਢਾ ਸਾਹਿਬ ਜੀ ਕੋਲ ਆਏ ਪਿਛਲੇ ਸਤਾਂ ਤੇ ਬਾਬਾ ਗ੍ਰਿਤਾ ਜੀ ਤੇ ਜਿੱਥੇ ਹੁਣ ਮਹਾਰਾਜ ਦੀ ਬੀੜ ਸਾਹਿਬ ਰੱਖੀ ਹੈ ਉੱਥੇ ਉਸਤਾਨ ਤੇ ਆਏ ਸਾਈਂ ਜੀ ਕੋਲ ਆਏ ਸਾਈਂ ਜੀ ਅੱਗੇ ਬੇਨਤੀ ਕੀਤੀ ਸਾਈਂ ਜੀ ਆਪਣੀ ਸਮਾਦੀ ਖੋਲੋ ਅਸੀਂ ਆਪਦੇ ਦਰਸ਼ਨਾਂ ਨੂੰ ਆਏ ਆ ਸਾਈਂ ਜੀ ਦੀ ਇੰਨੀ ਆਯੂ ਸੀ ਜਿਹੜੇ ਅਪਰਵਿਟਿਆਂ ਦੇ ਬਾਅਦ ਤੇ ਜ਼ਮੀਨ ਨਾਲ ਲੱਗਦੇ ਤੇ ਜਦੋਂ ਸਾਈਂ ਜੀ ਨੇ ਆਪਣੇ ਪਰਵਿਟਿਆਂ ਦੇ ਬਾਹਰ ਚੱਕੇ ਦੇਖਿਆ ਮਹਾਰਾਜ ਦੇ ਦਰਸ਼ਨ ਕੀਤੇ ਸਾਈਂ ਜੀ ਬਹੁਤ ਖੁਸ਼ ਹੋਏ ਫਿਰ ਸਾਈਂ ਜੀ ਨੇ ਇਹਨਾਂ ਤਿੰਨਾਂ ਬੱਕਰੀਆਂ ਦਾ ਦੁੱਧ ਚੋ ਕੇ ਮਹਾਰਾਜ ਨੂੰ ਪੇਟ ਕਰਤਾ ਗੁਰੂ ਨਾਨਕ ਦੇਵ ਜੀ ਨੂੰ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਸਾਈਂ ਜੀ ਤੁਹਾਡਾ ਦੁੱਧ ਹੁਣ ਪਰਵਾਨ ਹੈ ਅਸੀਂ ਇਹ ਹੁਣ ਨਹੀਂ ਛਕਣਾ ਇਹ ਆਮਾਨਤ ਤੁਸੀਂ ਆਪਣੇ ਕੋਲ ਰੱਖ ਲਓ ਅਸੀਂ ਇਹ ਦੁੱਧ ਛੇਵੇਂ ਜਾਮੇ ਵਿੱਚ ਛਕਾਂਗੇ ਸਾਈਂ ਜੀ ਨੇ ਉਹੀ ਦੁੱਧ ਆਪਣੇ ਧੂਨੇ ਵਿੱਚ ਦਵਾ ਕੇ ਰੱਖ ਲਿਆ ਆਪ ਸਮਾਦੀ ਲਾ ਲਈ ਛੇਵੇਂ ਜਾਮੇ ਦੀ ਉਡੀਕ ਵਿੱਚ ਬੈਠ ਕੇ ਬੈਠਿਆਂ ਬੈਠਿਆਂ ਪੰਜੇ ਪਾਸ਼ਾ ਦਾ ਸਮਾ ਲੰਘਿਆ ਜਦੋਂ ਛੇਵੇਂ ਪਾਸ਼ਾ ਦਾ ਸਮਾ ਆਇਆ ਸ੍ਰੀ ਹਰਗੋਬਿੰਦ ਸਾਹਿਬ ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਗਰਦਿੱਤਾ ਜੀ ਨੂੰ ਹੁਕਮ ਹੋਇਆ ਜਾਓ ਉਸ ਪਹਾੜੀ ਤੇ ਬਾਬਾ ਬੁੱਢਣ ਸਾਹਿਬ ਜੀ ਪਹਿਲੇ ਪਾਸ਼ਾ ਦੀ ਅਮਾਨਤ ਲੈ ਕੇ ਬੈਠੇ ਆ ਉਹਨਾਂ ਤੋਂ ਤੁਸੀਂ ਅਮਾਨਤ ਲਓ ਫਿਰ ਬਾਬਾ ਗਰਦਿੱਤਾ ਜੀ ਗੁਰੂ ਨਾਨਕ ਦੇਵ ਬਾਬਾ ਗਰਦਿੱਤਾ ਜੀ ਬਾਬਾ ਬੁੱਢਣ ਸਾਹਿਬ ਜੀ ਕੋਲ ਗਏ ਆਣ ਕੇ ਬੇਨਤੀ ਕੀਤੀ ਸਾਈਂ ਜੀ ਸਮਾਧੀ ਖੋਲੋ ਸਾਡੀ ਰੱਖੀ ਹੋਈ ਅਮਾਨਤ ਦਿਓ ਫਿਰ ਸਾਈਂ ਜੀ ਨੇ ਉਹ ਹੀ ਦੁੱਧ ਆਪਣੇ ਧੋਨੇ ਚੋਂ 121 ਸਾਲ ਬਾਅਦ ਕੱਢਿਆ ਉਹ ਜੀਮੇ ਕੱਚੇ ਦਾ ਕੱਚਾ ਰੱਖਿਆ ਤਾਂ ਉਮੇ ਕੱਚੇ ਦਾ ਕੱਚਾ ਨਿਕਲਿਆ ਉਹ ਦੁੱਧ ਬਾਬਾ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਦਾ ਸਰੂਪ ਧਾਰ ਕੇ ਛਕਿਆ ਤੇ ਬਾਲੇ ਤੇ ਮਰਦਾਨੇ ਨੂੰ ਛਕਾਇਆ ਦੁੱਧ ਛਕਣ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਨੇ ਇੱਕ ਪਿੰਡ ਪੈਂਦਾ ਜਿੰਦਬੜੀ ਉੱਥੇ ਇੱਕ ਮਰੀ ਹੋਈ ਗਊ ਜੀ ਦੀ ਕਰਤੀ 6ਵੇਂ ਪਾਸ਼ਾ ਨੂੰ ਪਤਾ ਲੱਗ ਗਿਆ ਨਰਾਜ ਹੋ ਗਏ ਕਹਿੰਦੇ ਤੁਸੀਂ ਅੱਜ ਮਰੇ ਹੋਏ ਡੰਗਰਾਂ ਨੂੰ ਜਿੰਦੇ ਕਰਨ ਲੱਗ ਗਏ ਦਿਨ ਚੜ੍ਹਦੇ ਨੂੰ ਉਰੇ ਮਰੇ ਹੋਏ ਬੰਦਿਆਂ ਦੇ ਢੇਲ ਲੱਗ ਜੂਗੇ ਤੁਸੀਂ ਕਿਹਦੇ ਕੀਦੇ ਨੂੰ ਜਿੰਦਾ ਕਰੋਗੇ ਇਹ ਗੁਰੂ ਘਰ ਚ ਕਰਾਮਤ ਦਿਖਾਣੀ ਕਹਿਰ ਦੇ ਬਰਾਬਰ ਆ ਇਸ ਗਉ ਦੇ ਬਦਲੇ ਜਾਂ ਸ਼ਰੀਰ ਤੁਸੀਂ ਛੱਡੋ ਜਾਂ ਸ਼ਰੀਰ ਛੱਡਣ ਦੀ ਆਗਿਆ ਮੈਨੂੰ ਦਿਓ ਬਾਬਾ ਗੁਰਦਤਾ ਜੀ ਕਹਿਣ ਲੱਗੇ ਪਿਤਾ ਜੀ ਕਰਾਮਤ ਵੀ ਮੈਂ ਦਿਖਾਈ ਹੈ ਸ਼ਰੀਰ ਛੱਡਣ ਦੀ ਵੀ ਆਗਿਆ ਮੈਨੂੰ ਦਿਓ ਫੇ ਪਿਛਲੇ ਸਤਾਨ ਤੇ ਬਾਬਾ ਬੁੱਢਣ ਸਾਹਿਬ ਜੀ ਕੋਲ ਆਏ ਬਾਬਾ ਗੁਰਦਿੱਤਾ ਜੀ ਆਣ ਕੇ ਬੇਨਤੀ ਕੀਤੀ ਸਾਈਂ ਜੀ ਤੁਸੀਂ ਇਸ ਜਗ੍ਹਾ ਤੇ ਬਹੁ ਦੇ ਨਾਮ ਨਾਮ ਜਪ ਲਿਆ ਇਹ ਜਗ੍ਹਾ ਪਵਿੱਤਰ ਹੋ ਗਈ ਇਹ ਜਗ੍ਹਾ ਤੁਸੀਂ ਸਾਨੂੰ ਦੇ ਦਿਓ ਆਪਣਾ ਡੇਰਾ ਤੁਸੀਂ ਅਗਲੀ ਪਹਾੜੀ ਤੇ ਲਾ ਲਓ ਸਾਈਂ ਜੀ ਕਹਿਣ ਲੱਗੇ ਬਾਬਾ ਗੁਰਦਿੱਤਾ ਜੀ ਨੂੰ ਇਹ ਜਗ੍ਹਾ ਵੀ ਤੁਹਾਡੀ ਹੁਕਮ ਵੀ ਤੁਹਾਡਾ ਪਰ ਤੂੰ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ ਜੋ ਵਰ ਮੰਗਿਆ 100 ਵਰ ਦਿੱਤਾ ਮੇ ਮੇਰੀ ਤਪੱਸਿਆ ਵਾਲੀ ਜਗ੍ਹਾ ਤੁਸੀਂ ਲੈ ਲੈਣੀ ਕਾਲੂ ਇਸ ਜਗ੍ਹਾ ਦੇ ਲੋਕਾਂ ਦੀ ਮੋਹ ਮੰਗੀਆਂ ਬਰਾਦਾ ਪੂਰੀਆਂ ਹੋਣੀਆਂ ਮੇਲੇ ਲੱਗਣੇ ਮੇਰੀ ਪਵਿੱਤਰ ਹੋਈ ਜਗ੍ਹਾ ਤੁਸੀਂ ਲੈ ਲਈ ਮੇਰੀ ਇਸ ਪਹਾੜੀ ਤੇ ਕੋਣ ਆਂਗਾ ਪੇ ਬਾਬਾ ਗਰਦੀਤਾ ਜੀ ਬਚਨ ਕਰਦੇ ਸਾਈਂ ਜੀ ਜੋ ਬਰ ਮੈਨੂੰ ਸੋ ਬਰ ਤੁੰ ਨੂੰ ਮੈਂ ਯਾਤਰਾ ਹੀ ਉਹਦੀ ਸਫਲ ਕਰੂੰਗਾ ਜਿਹੜਾ ਤੁਹਾਡੇ ਦਰਬਾਰ ਤੇ ਆਉਂਗਾ ਜਿਹੜਾ ਤੁਹਾਡੇ ਨਹੀਂ ਆਉਂਗਾ ਖਾਲੀ ਦਾ ਖਾਲੀ ਰਹੂੰਗਾ ਪਿਛਲੇ ਸਤਾਨ ਤੇ ਬਾਬਾ ਗਰਦੀਤਾ ਜੀ 25 ਸਾਲ ਦੀ ਉਮਰ ਭੋਗਦੇ ਉਸੇ ਸਤਾਨ ਤੇ ਜੋਤੀ ਜੋ ਸਮਾਗੇ ਸਾਈਂ ਜੀ ਨੇ ਇਸ ਜਗ੍ਹਾ ਤੇ ਸੇਰਵ 13 ਦਿਨ ਦਾ ਨਾਮ ਜਪਿਆ ਅੰਤਿਮ ਸਮੇ 802 ਸਾਲ 13 ਦਿਨ ਦੀ ਉਮਰ ਪੂਗਦੇ ਹੋਏ ਸائیں ਜੀ ਇਸੇ ਸਥਾਨ ਤੇ ਜੋਤੀ ਜੋ ਸਮਾਗੇ ਇਹਨਾਂ ਦੀ ਸਮਾਦ 6ਵੇਂ ਪਾਸ਼ਣ ਆਪਣੇ ਹੱਥੀ ਤਿਆਰ ਕੀਤੀ ਜੋ ਮੁਸਲਮਾਨ ਰੀਤ ਹੁੰਦੀ ਹੈ ਉੱਪਰ ਮਾਲਾ ਭੇਟ ਕੀਤਾ ਅਰਦਾਸ ਕੀਤੀ ਦੁਆਰੇ ਇਹਨਾਂ ਨੂੰ ਫਿਰ ਵਰਦਾਨ ਦਿੱਤਾ ਸਾਈਂ ਜੀ ਮੈਂ ਵੀ ਤੁਹਾਨੂੰ ਇਹੀ ਵਾਰ ਦਿੰਦਾ ਹਾਂ ਮੇਰੀਆਂ ਜਿੰਨੇ ਵੀ ਕੀਰਤਕ ਸਾਧੀਆਂ ਸੰਗਤਾਂ ਆਉਣਗੀਆਂ ਮੈਂ ਯਾਤਰਾ ਉਹਦੀ ਤਦ ਸਫਲ ਕਰੂੰਗਾ ਜਿਹੜਾ ਤੁਹਾਡੇ ਦਰਬਾਰ ਤੇ ਆਊਗਾ ਜਿਹੜਾ ਤੁਹਾਡੇ ਨਹੀਂ ਆਊਗਾ ਉਹ ਖਾਲੀ ਦਾ ਖਾਲੀ ਰਹੂਗਾ ਇਹ ਬਾਬੇ ਜੀ ਦਾ ਇਤਿਹਾਸ ਹੈ ਬਾਕੀ ਬਾਬੇ ਜੀ ਦੀਆਂ ਸ਼ੇਰ ਤੇ ਕੁੱਤਾ ਬੱਕਰੀਆਂ ਐਵੇਂ ਦੇ ਐਵੇਂ ਸਮਾ ਗਈਆਂ ਸਾਈਂ ਜੀ ਨੇ ਇਹਨਾਂ ਨੂੰ ਬਹੁਤ ਵੱਡਾ ਵਰਦਾਨ ਦਿੱਤਾ ਹੈ ਸਾਡਾ ਸਕਿਨ ਦਾ ਕੋਈ ਵੀ ਰੋਗ ਹੋਵੇ ਚਮੜੀ ਦਾ ਕੋਈ ਵੀ ਰੋਗ ਹੋਵੇ ਸਕਿਨ ਦਾ ਜਿਵੇਂ ਕਿਸੇ ਫਲਵੇਰੀ ਹੋ ਜਾਂਦੀ ਮੌਕੇ ਹੋ ਜਾਂਦੇ ਅਲਰਜੀ ਹੋ ਜਾਂਦੀ ਜੋ ਡਾਕਟਰੀ ਬੇਦਵਾ ਤੇ ਠੀਕ ਨਹੀਂ ਹੁੰਦਾ ਉਹ ਉਰੇ ਆ ਕੇ ਮੱਥਾ ਟੇਕ ਕੇ ਠੀਕ ਹੁੰਦਾ ਫਿਰ ਉਹਦੀ ਭੇਟਾ ਦੇਣੀ ਪੈਂਦੀ ਠੀਕ ਹੋਣੇ ਦੇ ਬਾਅਦ ਨਮਕ ਤੇਲ ਝਾੜੂ ਇਹ ਚੜਾਣਾ ਪੈਂਦਾ ਇਹ ਬਾਬੇ ਦਾ ਇਤਿਹਾਸ ਹੈ ਸਾਈਂ ਜੀ ਤੁਹਾਡੀ ਯਾਤਰਾ ਸਵਲ ਤੇ ਪ੍ਰਮਾਨ ਕਰੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ